ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਬੱਚੇ ਵਾਲੀਆਂ ਵਾ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ।
ਬੱਚਿਆਂ ਦੇ ਮਾਰਦੇ ਕਰੋ ਮੜਾਇਆ ਕੈਮਰਾ।
ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਹੈਗੀਆਂ ਚਾਰ ਮੱਝਾਂ ਨਾ, ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਚਾਰ ਮੱਝਾਂ। ਹਾਂਜੀ,
ਇਹ ਗੱਭਣ ਜੇ?
ਤੇ ਗੱਭਣ ਦੂਜਾ ਸੂਆ ਝੋਟੀ ਜੇ, ਥੋੜੀ ਲਿੱਸਾ ਪਾਉਂਦੇ ਆ, ਬਾਕੀ ਸਾਂਭ ਸੋਨਾ ਦੁੱਧ।
ਅੱਛਾ ਅੱਛਾ,
ਚਲੋ ਪਹਿਲੇ ਸੂਏ ਚੰਗੀ ਝੋਟੀ ਸੀ ਤੇ ਸਾਂਭੀ ਨਹੀਂ ਗਈ ਨਾ, ਕੋਈ ਲਿੱਸੀ ਆ ਕਰੀ ਝੋਟੀ।
ਠੀਕ ਹੈ। ਕਿ ਕਿੰਨਾ ਕੁ ਦੁੱਧ ਕਰੀ ਜਾਓਗੇ?
ਹਾਂ, ਲੋਹੀ ਝੋਟੀ ਜਦਾਂ ਦੁੱਧ ਭਾਈ ਪਹਿਲੇ ਸੂਏ ਤੋਂ ਉਹਨੇ ਦਸ ਗਿਆਰਾਂ ਕਿਲੋ ਚਵਾਇਆ ਇਹਨੇ। ਹੁਣ ਸਰੀਰ ਦੇ ਹਿਸਾਬ ਨਾਲ ਚਲੋ ਅੱਠ ਕਿਲੋ ਚਵਾਈ ਹੋਊ ਐਵੇਂ।
ਅੱਛਾ,
ਹੁਣ ਤੁਹਾਨੂੰ ਪਤਾ ਸਾਡੇ ਤੋਂ ਦੁਨੀਆ ਵੱਧ ਤੋਂ ਵੱਧ ਆ, ਅਸੀਂ ਹੁਣ ਕਹਿ ਦਈਏ ਨੇ ਪੰਦਰਾਂ ਕਿਲੋ ਚੋਣਾ ਤੇ ਤੁਹਾਨੂੰ ਪਤਾ ਪੰਦਰਾਂ ਕਿਲੋ ਦੇ ਚੋਣਾ।
ਠੀਕ ਆ।
ਬਾਕੀ ਐ ਚਵਾ ਟਿੱਪਾਂ ਚ ਇੱਕ ਨੰਬਰ ਦੀ ਚਵਾਈ, ਇੱਕ ਨੰਬਰ ਦੀ ਲੱਗੀ ਉਹਨੂੰ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂ
ਬਾਕੀ ਇਹ ਆ ਵੀ ਚਲੋ ਕੱਦ ਕਾਠ ਠੀਕ ਆ
ਹਾਂਜੀ ਭਾਜੀ, ਮੈਂ ਚੰਗੀ ਆ, ਸਿਰਫ ਦੋ ਚਾਰ ਦਿਨ ਮਾਲੂਨ ਖਾ ਗਈ ਨਾ ਸੂਈ ਤੱਕ।
ਤੇ ਇਹਨੇ ਸਾਰਾ ਸਿਆਲ ਦੁੱਧ ਵੀ ਚੰਗਾ ਕੱਢੀ ਜਾਣਾ ਵਾ ਤੇ ਰਾਜੀ ਵੀ ਹੋ ਜਾਣਾ ਇਹਨੇ।
ਪੰਦਰਾਂ ਤੋਂ ਭਾਵੇਂ ਵੀਹ ਦਿਨ ਲੈ ਜੇ, ਪੰਦਰਾਂ ਤੋਂ ਵੀਹ ਦਿਨ ਖੜ ਸਕਦੀ ਹੈ,
ਪੰਦਰਾਂ ਵੀਹ ਦਿਨ ਕਹਿੰਦੇ ਕਿ ਖੜ ਸਕਦੀ ਹੈ ਹਲੇ।
ਐਵੇਂ ਕਹਿ ਦਈਏ ਦੋ ਚਾਰ ਦਿਨ ਨਹੀਂ ਖੜਦੀ ਹੈ ਜੀ। ਚਲੋ ਬਹਾਨਾ ਮੁੰਡਾ ਚੰਗਾ ਭਰੂ ਭਾਜੀ, ਚੌਂ ਥਣਾਂ ਜੋ ਐ ਸ਼ਹਿਦ ਆਉਂਦੇ ਜੇ। ਬਾਕੀ ਕਿਸੇ ਦੇ ਘਰ ਜਾ ਕੇ ਪਿੱਛਾ ਮਾਰੇ, ਆਪਣੀ ਫੁੱਲ ਗਰੰਟੀ ਆ। ਮੈਨੂੰ ਵੀਡੀਓ ਪਾ ਦੇ ਤੇ ਮੱਝ ਲੱਦ ਕੇ ਮੇਰੇ ਘਰ ਲੈ ਆਵੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂ ਹਟ
ਬਾਕੀ ਥਣ ਵੀ ਚੰਗਾ ਹੈ ਇਹਦੇ ਕੋਲ।
ਭਾਜੀ, ਕਿਤੇ ਨੋਕ ਦਾ ਥਣ ਲੱਗਾ ਤੇ ਕਾਹਨੂੰ ਗੱਲਾਂ ਕਰਦੇ, ਟਿੱਪਾਂ ਚ ਇੱਕ ਨੰਬਰ ਦੀ ਆ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਇਹ ਵੀਹ ਦਿਨ ਭਾਈ ਕੇ ਸੇਵਾ ਕਰਤੀ ਨਾ ਤੇ ਵੀਹਾਂ ਦਿਨਾਂ ਮੱਝ ਚੰਗੀ ਵਧੀਆ ਭਰ ਜੂ ਥੱਲਿਓ, ਬਹਾਨਾ ਮੁੰਡਾ ਚੰਗਾ ਭਰੂ ਉਹ।
ਹਾਂਜੀ, ਠੀਕ ਹੈ ਜੀ।
ਹਾਂ,
ਇਹ ਆ ਵੀ ਗਾੜੀ ਖੜ ਕੇ ਕੋਈ ਕਮਾਈ ਕਰ ਸਕਦਾ ਆ।
ਬਾਕੀ ਥਣ ਚ ਕੋਈ ਫਾਲਟ ਹੋਵੇ, ਥਣ ਚ ਫਾਲਟ ਹੋਵੇ, ਪਿੱਛਾ ਮਾਰੇ, ਉਹਦੀ ਮੇਰੀ ਫੁੱਲ ਗਰੰਟੀ ਹੈ।
ਅੱਛਾ, ਤੇ ਕਿੰਨਾ ਫਿਰ ਇਹਦਾ ਮੁੱਲ
ਇਹਦਾ ਮੁੱਲ ਦੇ ਦਈਏ ਪੰਜਾਹ ਦੀ,
ਕਰ ਦਈਏ ਵਿੱਚੋਂ ਛੋਟ ਛਾਟ ਹੋਰ?
ਅੜਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ।
ਬਾਕੀ ਮਾਨਤਾਨ ਕਰਾਉਣਾ ਦੀ ਕਰਾ ਦਿਓ, ਤੁਸੀਂ ਆਪੇ ਕਰ ਦਿਓ।
ਵੇਖ ਲਓ, ਕਰ ਦੋ ਆਪ ਹੀ ਜੱਸ ਨੂੰ। ਛਿਆਲੀ ਦੀ ਦੇ ਦਈਏ?
ਸੰਤਾਲੀ ਹਜ਼ਾਰ ਦੀ ਮੈਂ ਤਾਂ ਫਿਰ ਦੇ ਦਈਏ ਹੈ, ਛਿਆਲੀ ਦੀ ਫਿਰ ਕਹਿ ਤੀ ਤੁਸੀਂ ਲੈ ਜਾਣਾ।
ਅੱਛਾ, ਸੰਤਾਲੀ ਦੀ ਦੇਣੀ ਆ।
ਪਰ ਝੋਟੀ ਛਿਆਲੀ ਹਜ਼ਾਰ ਦੀ ਭਾਈ, ਇਹ ਦਸ ਦਿਨ ਸਾਹਮਣੇ ਖਾਲੀ ਪੂਰੀ ਖਾ ਗਈ ਤੇ ਮਹੀਂ ਝੋਟੀ ਥੱਲੇ ਚੰਗੀ ਤਿਆਰ ਹੋਣੀ ਦੇਖੋ।
ਚਲੋ ਠੀਕ ਠੀਕ ਆ, ਠੀਕ ਆ ਜੀ।
ਹਾਂ, ਲੋਹੀ ਝੋਟੀ ਜੇ।
ਤੇ ਹੁਣ ਆ ਗਈ ਜਿਹੜੀ ਆ ਦੂਸਰੇ ਨੰਬਰ ਤੇ।
ਹੂੰ, ਇਹਦਾ ਉਹ ਕੱਟਾ ਜੀ।
ਇਹਦਾ ਅੱਛਾ, ਉਹ ਕੱਟਾ ਤੁਹਾਨੂੰ ਹੁਣੇ ਲਾਗੇ ਤੋਂ ਦਿਖਾ ਦਿਆਂਗੇ।
ਹਾਂਜੀ,
ਉਹ ਸਾਹਮਣੇ ਬੱਚਾ ਦਿਖਾ ਦਿਓ।
ਮੜਵੇ ਧਾਰਾਂ ਮਰਾ ਦਈਏ ਦੀਆਂ। ਹਾਂਜੀ, ਫੜੀ ਓਏ
ਆਹ ਕੱਟਾ ਜੇ ਇਹਦੇ ਮਗਰ।
ਇੱਧਰ ਹੀ।
ਕਿੰਨੇ ਕੁ ਦਿਨਾਂ ਦੀ ਸੂਈ ਵੀਰ ਜੀ ਇਹ?
ਸੂਈ ਨੂੰ ਭਾਈ ਕੋਈ ਦਸ ਪੰਦਰਾਂ ਦਿਨ ਹੋ ਹੀ ਗਏ ਇਹਦੇ, ਐਵੇਂ ਕਹੀਏ ਪਰਸੋਂ ਸੂਈ ਆ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਸੱਤ ਕਿਲੋ ਹੋਊਗਾ ਜੀ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂ, ਦਸ ਕਿਲੋ ਭਾਈ ਆਰਾਮ ਨਾਲ ਭਰੀ। ਇਸ ਬਾਅਦ ਦੁੱਧ ਭਾਈ ਹੁੰਦਾ ਸੇਵਾ ਦਾ, ਜੇ ਆਪਾਂ ਕਹਿ ਦਈਏ ਦਸ ਕਿਲੋ ਇਦਾਂ ਤੂੜੀ ਦੇ ਚਵਾਈ ਤੇ ਤੂੜੀ ਦੇ ਵਿੱਚ ਹੋਣਾ, ਦੁੱਧ ਦਾ ਸੇਵਾ ਦਾ।
ਹਾਂਜੀ ਹਾਂਜੀ। ਹੁਣ ਗਾੜੀ ਜਿਸ ਤਰ੍ਹਾਂ ਆਪਾਂ ਦੇਖ ਸਕਦੇ ਨੀਲੀ ਤੂੜੀ ਪਈ ਆ।
ਹਾਂ ਹਾਂ,
ਤੇ ਸਾਂਭ ਵੀਰ ਜੀ ਇਹਨਾਂ ਦੇ ਵੀ ਥੋੜੀ ਹਿਸਾਬ ਦੀ ਆ।
ਹਾਂਜੀ,
ਤੇ ਬਾਕੀ ਇੱਕ ਵਾਰੀ ਚਿਹਰੇ ਤੋਂ ਵੀ ਦੇਖ ਸਕਦੇ ਆ ਤਰ੍ਹਾਂ।
ਸਾਰੀ ਮੱਝ ਚੰਗੀ ਭਾਜੀ, ਵੇ ਖੁੱਡਿਆਂ ਖੱਡਿਆਂ ਚੰਗੀ ਆ। ਪਸਮ ਵੇਚੀ
ਬੰਨਾ ਵੀਰ ਜੀ ਫਿਰ ਇਹਨੂੰ। ਹਾਂਜੀ,
ਆ ਮਾੜਾ ਜਿਹਾ ਭਾਈ ਸੰਦੇ ਨਾਲ ਸਰੂ ਜੇ ਮਾੜਾ ਜਿਹਾ।
ਆ ਸਰੂ ਜਿਹੜਾ ਤਾਈਓ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦੇਣੀਆਂ ਵਾ।
ਹਾਂ,
ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ। ਦਿਖਾ ਦੇ ਵੀਰ ਜੀ ਪਿਛਲੇ ਥਣਾਂ ਦਾ ਚਵਾ ਵੀ।
ਸਰੂ ਭਾਈ ਉਹਦਾ ਚੱਲਦਾ ਨਹੀਂ ਇੰਨਾ ਵੇਖੋ, ਉਹ ਮਾੜੀ ਕਿਤੇ ਗੂੰਦ ਗਾਂਦ ਕਿਤੇ ਵਗੇ ਤੇ ਫੇਰੀ ਆ।
ਆਹ ਦੇਖ ਸਕਦੇ ਜੀ।
ਓਏ ਕੱਲੇ ਦੀ ਮਾਰਦੀ ਏ।
ਹਾਂਜੀ,
ਇਹ ਆ ਆ ਨਾ ਮਾੜੀ ਜਿਹੀ ਧਾਰ ਇੱਕ ਦੀ ਨਿਕਲਣੀ ਬਸ, ਇੱਕ ਦੋ ਧਾਰਾਂ ਆਉਂਦੀਆਂ ਚੋਂ।
ਠੀਕ ਆ।
ਹਾਂ, ਆ ਬਸ ਉਹਨਾਂ ਜਿੰਨਾ ਆ ਗਿਆ ਨਾ ਉਹ ਹੀ ਆਉਣਾ ਬਸ, ਹੁਣ ਨਹੀਂ ਆਉਣਾ।
ਬਸ ਹੁਣ ਜਿਹੜਾ ਆ ਗਿਆ ਵਾ, ਹੁਣ ਆਹ ਦੇਖ ਸਕਦੇ ਜੀ। ਸ਼ੁਰੂ ਸ਼ੁਰੂ ਚ ਆਉਂਦਾ ਵਾ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਨੂੰ ਦੱਸਤਾ ਦਿਖਾਤਾ ਵਾ, ਬਾਕੀ ਤੁਸੀਂ ਆਪਣੀ ਮਰਜ਼ੀ ਕਰਨੀ ਹੈ। ਠੀਕ ਆ, ਤੋਰੋ ਫਿਰ ਵੀਰ ਜੀ ਇਹਨੂੰ।
ਆ ਵੇਲੋ, ਹੁਣ ਨਹੀਂ ਹੋਈ ਇੰਨਾ ਕੀ ਗੱਲ ਆਹ ਦੋ ਕੁ ਧਾਰਾਂ ਆਉਣੀਆਂ ਬਸ, ਆਉਣੀਆਂ ਹੋਈ।
ਠੀਕ ਹੈ, ਚਲੋ ਫਿਰ ਖੋਲੋ ਤੋਰ ਜੀ।
ਹਾਂਜੀ, ਆਹੋ ਫੜੀਏ ਦੁੱਧ ਯਾਰ, ਕੀ ਹੁਣ ਫੋਨ ਚਾਪ ਕਰਨਾ ਆਇਆ ਹੁਣ।
ਹੁਣ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਸੱਤ ਕਿੱਲੋ ਹੈਗਾ।
ਹਾਂਜੀ, ਦੁੱਧ ਪਾ ਬਾੜੀ ਜੋ।
ਬੰਦ ਵੀਰ ਜੀ। ਤੇ ਕਿੰਨਾ ਇਹਦਾ ਮੁੱਲ ਵੀਰ ਜੀ ਫਿਰ?
ਇਹ ਭਾਈ ਦੇ ਦਾਂ ਬਵੰਜਾ ਹਜ਼ਾਰ ਦੀ, ਬਵੰਜਾ ਦੀ।
ਕਿੰਨੇ ਦੀ? ਬਵੰਜਾ ਹਜ਼ਾਰ ਦੀ। ਕਿ ਕਰ ਦਈਏ ਛੋਟ ਛਾੜ?
ਹਾਂ, ਕਰ ਦੋ ਤੁਸੀਂ ਛੋਟ ਜੋ ਕਰੋ ਜਿਹੜਾ ਦੇ ਭਾਈ ਯਾਰ, ਕਰ ਦੋ ਉਣੰਜਾ ਹਜ਼ਾਰ ਦੀ ਭਾਈ, ਹਾਂ ਨਾ ਦੇ ਦਾਂਗੇ।
ਇੱਕੋ ਗੱਲ ਕਰ ਦਈਏ ਫਿਰ, ਪੂਰੇ ਪੰਜਾਹ ਦੀ ਦੇ ਦਈਏ। ਅੱਛਾ,
ਹਾਂ, ਬਾਕੀ ਉਹ ਸਰੂ ਵਗਦਾ ਵਗਦਾ ਕੋਈ ਨਹੀਂ, ਵੇਖੋ ਮਾਰੋ, ਇਹ ਨਹੀਂ ਸਰੂ ਵਗਦਾ ਵਾ।
ਹਾਂਜੀ,
ਆਹੋ, ਹਾਂ, ਜਿਹੜੀ ਉਹ ਧਾਰ ਹੈ ਇੱਕੋ ਜਿਹੜੀ ਆਉਂਦੀ ਬਸ, ਉਹ ਜਿਹੜੀ ਹੈ।
ਠੀਕ ਆ।
ਹਾਂ ਹਾਂ,
ਸ਼ੁਰੂ ਸ਼ੁਰੂ ਚ ਹੁੰਦਾ ਹੈ ਜਿਹੜਾ, ਤੇ ਬਾਅਦ ਚ ਫਿਰ ਖਤਮ ਹੋ ਜਾਂਦਾ ਉਧਰ ਦੁੱਧ।
ਹਾਂਜੀ, ਕੱਟਾ ਬੰਨ ਪਿੱਛੇ ਤੇ।
ਤੇ ਹੁਣ ਆ ਜਿਹੜੀ ਆ ਨੀਲੀ ਦੀ ਮੱਝ ਜੇ,
ਹਾਂਜੀ, ਇਹਦਾ ਕੱਟਾ ਜੀ, ਕੱਟਾ ਦੇ ਆਪਣੇ ਕੱਟੀ ਮੈਂ ਹੁਣੇ ਕੱਟਾ ਜੀ।
ਇਹਦਾ ਕੱਟਾ ਆ ਜੇ, ਕੱਟਾ ਹੀ ਇਹਦੇ ਮਗਰ। ਇਹ ਕਿੰਨੇ ਕੁ ਚਿਰ ਦੀ ਸੂਈ ਆ?
ਹਾਂਜੀ, ਇਹਨੂੰ ਭਾਈ ਕੋਈ ਵੀਹ ਦਿਨ ਹੋ ਗਏ ਨੇ, ਪੰਦਰਾਂ ਵੀਹ ਦਿਨ ਇਹਨੂੰ ਵੀ।
ਠੀਕ ਹੈ। ਤੇ ਇਹਦੇ ਕੋਲ ਦੁੱਧ?
ਇੱਕੋ ਦੁੱਧ ਸੱਤ ਕਿਲੋ ਹੋਊਗਾ।
ਠੀਕ ਹੈ ਜੀ, ਸੱਤ ਕਿੱਲੋ ਦੁੱਧ ਇਹਦੇ ਕੋਲ ਵੀ ਕਹਿੰਦੇ ਹੈਗਾ।
ਹਾਂ
ਤੋਰ ਦੋ ਫਿਰ ਇਹਨੂੰ ਵੀ। ਇਹਦਾ ਥਣਾਂ ਦਾ ਸਾਈਜ਼ ਗੈਪ ਚੰਗਾ ਆ, ਦੇਖ ਸਕਦੇ ਥਣ ਦੇ ਲਾਗੇ ਤੋਂ। ਲੈ ਜਾਓ ਵੀਰ ਜੀ।
ਯਾਰ, ਤੂੰ ਤਾਂ ਬਹੁਤਾ ਹੀ ਖਿੱਚਿਆ ਕਹਿੰਦੇ ਮਾਰੇ ਬਾਰੇ ਹੀ ਬੁਲਾਓ।
ਪਿੱਛੇ ਲੱਗ ਗਏ ਤੇ ਮੈਂ।
ਬਾਕੀ ਨਾ ਵੱਡੀ ਤੇ ਨਾ ਛੋਟੀ ਜੇ।
ਠੀਕ ਹੈ ਜੀ।
ਹਾਂ,
ਵਿਚਲਾ ਜਿਹਾ ਮਿਲ ਜੇ, ਬਹੁਤੀ ਵੱਡੀ ਨਹੀਂ ਆ ਤੇ ਬਹੁਤੀ ਛੋਟੀ ਵੀ ਨਹੀਂ, ਠੀਕ ਜਿਹਾ ਕੱਦ ਆ ਜਿਹੜਾ ਇਹਦਾ।
ਨਾ ਉਹਦੀ ਛੋਟੀ ਜੇ। ਆਹ ਕਟਾ ਜੇ, ਬੱਗੀ ਨਾਲ ਜੇ। ਹਾਂ, ਥਣ ਥੁਣ ਵੇਖੋ ਕਿੱਡਾ ਵਧੀਆ ਜੇ ਗਾੜੀ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਫਿਰ ਮੁੱਲ?
ਇਹ ਵੀ ਦੇ ਦਾਂ ਭਾਈ ਪੰਜਾਹ ਦੀ।
ਅੱਛਾ, ਇਹ ਵੀ ਪੰਜਾਹ ਦੀ, ਬਾਕੀ ਵਿੱਚੋਂ ਛੋਟ ਛਾੜ।
ਹਾਂ, ਬਾਕੀ ਮਾਨਤਾਨ ਭਾਈ ਇਹ ਦੇ ਦਾਂਗੇ ਹਾਂ ਨਾ ਹੀ ਅੜਤਾਲੀ ਹਜ਼ਾਰ ਦੀ।
ਅੱਛਾ, ਇਹ ਅੜਤਾਲੀ ਹਜ਼ਾਰ ਦੀ।
ਜਿੱਤੋਂ ਮਾਨਤਾਨ ਸੌ ਦੋ ਸੌ ਛੋੜ ਹੀ ਨਹੀਂ ਦੇ ਸਕਦੇ। ਮੁੱਲ ਛੋਟੇ ਛੋਟੇ ਮੁੱਲ ਸਾਰੇ ਪੰਜਾਹ ਤੋਂ ਅੰਦਰ ਹੀ ਆ।
ਠੀਕ ਹੈ ਜੀ।
ਕੋਈ ਆਪਣੇ ਕੋਲ ਪੰਜ ਵੱਡੀ ਮੁੱਲ ਵਾਲੀਆਂ ਨਹੀਂ ਕੋਈ ਹੈਗੀਆਂ ਬਗੈਰ ਜੀ।
ਠੀਕ ਹੈ। ਇਹ ਆ ਵੀ ਸਾਰਾ ਸਿਆਲ ਚੋਗੇ ਤੇ ਫੇਰ ਉਹਨੇ ਦੀਆਂ ਵਿਕਣ ਵਾਲੀਆਂ।
ਹਾਂਜੀ, ਬਸ। ਹਾਂਜੀ, ਚਾਰ ਬੱਗੀ ਨਾ ਸਾ ਭਾਈ ਦੋ ਸੌ ਪਿੱਛੋਂ ਵਾਲੀ ਵੀ ਛੋਟੀ।
ਠੀਕ ਆ।
ਹਾਂ,
ਤੇ ਹੁਣ ਆ ਜਿਹੜੀ ਇਹ ਬੱਚੇ ਤੋਂ ਬਿਨਾਂ ਜੇ?
ਇਹ ਬੱਚੇ ਨੂੰ ਦੇਣਾ ਇਹ ਕੋ ਦੁੱਧ ਕੋ ਸਾਢੇ ਪੰਜ ਛੇ ਕਿਲੋ ਲੱਗ ਜਾਗੇ, ਸਾਢੇ ਪੰਜ ਵਜੇ ਛੇ ਵਜੇ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ, ਗਾਂ ਆ
ਬਾਕੀ ਕੱਦ ਕਾਠ ਪੱਖੋਂ ਚੰਗੀ ਉੱਚੀ ਆ ਜਿਹੜੀ, ਠੀਕ ਹੈ ਕੱਦ ਕਾਠ ਇਹਦਾ ਜਿਹੜਾ।
ਤੂੜੀ ਪਾ ਲਓ ਯਾਰ। ਹਾਂ, ਇਹ ਭਾਈ ਡੇਢ ਕੁ ਮਹੀਨੇ ਲੱਗ ਜਾ ਕੇ ਬਣੀ ਹੈਗੀ ਜੇ, ਤੇ ਮੇਰੇ ਕੋਲ ਆਈ ਸਵੇਰੇ ਹੀ, ਰਾਤੀ ਮੈਂ ਚੋ ਗਿਆ ਹਾਂ ਤੇ ਮੈਂ ਚੈੱਕ ਨਹੀਂ ਜੇ ਕਰਾਈ ਜੇ।
ਠੀਕ ਆ। ਅੱਛਾ।
ਮੈਂ ਗਰੰਟੀ ਨਹੀਂ ਕੋਈ ਦਿੰਦਾ, ਨਿਕਲ ਆਵੇ ਕਿਸੇ ਕਰਮਾਂ ਨੂੰ ਬਣੀ, ਉਹਨਾਂ ਗਰੰਟੀ ਮੈਨੂੰ ਫੁੱਲ ਦਿੱਤੀ ਉਹਨਾਂ।
ਠੀਕ। ਅੱਛਾ,
ਪਰ ਮੈਂ ਹੁਣ ਡਾਕਟਰ ਤੁਹਾਨੂੰ ਪਤਾ ਨਹੀਂ ਆਵੇ ਨਾ ਆਵੇ, ਮੈਂ ਤੁਹਾਨੂੰ ਕਹਿਦਾ ਆਵੇ।
ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ ਸੈਂਤੀ ਹਜ਼ਾਰ ਦੀ।
ਸੈਂਤੀ ਦੀ ਕਿ ਕਰ ਦਈਏ ਛੋਟ ਛਾੜ ਵਿੱਚੋਂ ਹਜ਼ਾਰ ਖੰਡ ਹੋਰ, ਛੱਤੀ ਦੀ ਦੇ ਦਈਏ।
ਹਾਂ, ਕਰਾ ਦੋ ਛੋਟ ਜੋ ਕਰਾਉਣੀ, ਦੇ ਦਾਂਗੇ ਭਾਜੀ।
ਠੀਕ ਹੈ।
ਸਾਢੇ ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਵੀ।
ਠੀਕ ਹੈ। ਤੇ ਬਾਕੀ
ਹਾਂ, ਦੁੱਧ ਮੇਰੇ ਕੋਲ ਸਾਢੇ ਪੰਜ ਕਿਲੋ ਲੀਟਰ ਮਾਰ ਕੇ ਚੋ ਖੜੇ, ਸੀਲ ਇਦਾਂ ਬੜੀ ਜੇ, ਇਹਨੇ ਕੋ ਲੱਤਾਂ ਮਾਰਨੀਆਂ ਇਦਾਂ ਹੀ।
ਅੱਛਾ।
ਆਹੋ, ਇਦਾਂ ਭਾਈ ਦਿਹਾੜੀ ਦਾ ਧਾਰ ਦੋ ਤੇ ਭਾਵੇਂ ਨੂੰ ਦਸ ਨਾ ਚੋ ਇਦਾਂ ਬਸ।
ਠੀਕ ਹੈ। ਠੀਕ ਹੈ।
ਹਾਂ,
ਤੇ ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਚੁਆਈ ਕਰਕੇ ਖਾਣ। ਹਾਂ, ਸਾਰੇ ਦੁੱਧ ਕੀ
ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ।
ਬੋਲਾ।